ਬਾਅਦ ਮੰਗਲਵਾਰ ਨੂੰ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਬੰਦ ਦਾ ਸੱਦਾ ਦਿੱਤਾ ਗਿਆ ਸੀ। ਬੰਦ ਸੰਬੰਧੀ ਸੋਮਵਾਰ ਸ਼ਾਮ ਨੂੰ ਹੋਈ ਮੀਟਿੰਗ ਦੌਰਾਨ ਸੰਗਠਨਾਂ ਨੇ ਪੂਰੇ ਬਾਜ਼ਾਰ ਅਤੇ ਸਕੂਲ ਕਾਲਜ ਬੰਦ ਰੱਖਣ ਦੀ ਅਪੀਲ ਕੀਤੀ। ਇਸ ਦੇ ਮੱਦੇਨਜ਼ਰ ਅੱਜ ਪੰਜਾਬ ਦੇ ਵਿੱਚ ਕਈ ਥਾਵਾਂ ਦੇ ਉੱਤੇ ਬੰਦ ਦਾ ਅਸਰ ਦੇਖਣ ਨੂੰ ਮਿਲਿਆ, ਜਿੱਥੇ ਕਿ ਜਲੰਧਰ ਵਿੱਚ ਵੀ ਬੰਦ ਦਾ ਅਸਰ ਦੇਖਣ ਨੂੰ ਮਿਲਿਆ, ਅੰਮ੍ਰਿਤਸਰ ਅਤੇ ਕਈ ਜ਼ਿਲ੍ਹਿਆਂ ਦੇ ਵਿੱਚ ਬੰਦ ਦਾ ਅਸਰ ਦੇਖਣ ਨੂੰ ਮਿਲਿਆ। ਤਸਵੀਰਾਂ ਤੁਹਾਡੇ ਸਾਹਮਣੇ ਸਾਂਝੀਆਂ ਕਰਨ ਨੇ। ਇਹ ਤਸਵੀਰਾਂ ਨੇ ਲੁਧਿਆਣਾ ਸ਼ਹਿਰ ਦੀਆਂ। ਲੁਧਿਆਣਾ ਦੇ ਵੱਡੇ ਬਾਜ਼ਾਰਾਂ ਦੇ ਵਿੱਚ ਬੰਦ ਦਾ ਅਸਰ ਖਾਸਾ ਦੇਖਣ ਨੂੰ ਮਿਲ ਰਿਹਾ ਹੈ ਅਤੇ ਲੋਕਾਂ ਦੇ ਵੱਲੋਂ ਪੂਰਨ ਸਹਿਯੋਗ ਦਿੱਤਾ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ ਡਾਕਟਰ ਬੀ ਆਰ ਅੰਬੇਡਕਰ ਦੀ ਬੁੱਤ ਦੀ ਬੇਅਦਬੀ ਕਰਨ ਤੋਂ ਬਾਅਦ ਕਾਫੀ ਸੰਗਠਨਾਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਸੀ, ਜਿਸ ਨੂੰ ਲੈ ਕੇ ਅੱਜ ਬੰਦ ਦਾ ਸੱਦਾ ਦਿੱਤਾ ਗਿਆ ਸੀ। ਇਹ ਤਸਵੀਰਾਂ ਲੁਧਿਆਣਾ ਸ਼ਹਿਰ ਦੀਆਂ ਨੇ, ਜਿੱਥੇ ਕਿ ਬਾਜ਼ਾਰਾਂ ਦੇ ਵਿੱਚ ਸਨਾਟਾ ਛਾਇਆ ਹੋਇਆ ਹੈ ਅਤੇ ਦੁਕਾਨਾਂ ਬੰਦ ਨਜ਼ਰ ਆ ਰਹੀਆਂ ਨੇ। Uday Savera ਦੀ ਖਾਸ ਰਿਪੋਰਟ।
जो हमसे टकराएगा चूर चूर हो जाएगा। जो हमसे टकराएगा चूर चूर हो जाएगा। भीमराव अंबेडकर अमर रहे, ਅਮਰ ਰਹੇ, ਅਮਰ ਰਹੇ। ਡਾਕਟਰ ਭੀਮਰਾਵ ਅੰਬੇਡਕਰ ਅਮਰ ਰਹੇ, ਅਮਰ ਰਹੇ। ਪੰਜਾਬ ਸਰਕਾਰ ਮੁਰਦਾਬਾਦ।
ਆਜੋ ਯਾਰ, ਬਹਿ ਜਾਓ ਮੁੰਡੇ।
ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਜਿਹੜੇ ਕਿ ਛੱਬੀ ਤਰੀਕ ਗਣਤੰਤਰਤਾ ਦਿਵਸ ਵਾਲੇ ਦਿਨ ਸਾਡੇ ਅੰਮ੍ਰਿਤਸਰ ਵਿੱਚ ਇੱਕ ਮਨਬੁੱਧੀ ਇਨਸਾਨ ਵੱਲੋਂ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੀ ਪ੍ਰਤਿਮਾ ਨਾਲ ਖੰਡਿਤ ਕੀਤੀ ਗਈ। ਅਸੀਂ ਉਹਦੇ ਵਿਰੋਧ ਵਿੱਚ ਪੰਜਾਬ ਵਿੱਚ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਵੱਲੋਂ ਪੂਰੇ ਪੰਜਾਬ ਦਾ ਬੰਦ ਕੀਤਾ ਗਿਆ ਤੇ ਸਾਡਾ ਲੋਕਾਂ ਨੇ ਵੀ ਸਮਰਥਨ ਕੀਤਾ। ਤੇ ਅਸੀਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਪੁੱਛਣਾ ਚਾਹੁੰਦੇ ਆ ਕਿ ਤੇਰੀ ਨਿਕੰਮੀ ਸਰਕਾਰ ਦੇ ਵਿੱਚ ਕੀ ਹੋ ਰਿਹਾ ਵਾ? ਕਦੇ ਸਾਡੇ ਵਾਲਮੀਕੀ ਮਹਾਰਾਜ ਦੇ ਮੰਦਿਰ ਤੋੜੇ ਜਾਂਦੇ ਆ, ਕਦੇ ਮੂਰਤੀ ਖੰਡਿਤ ਕੀਤੀ ਜਾਂਦੀ ਆ। ਸਰਕਾਰ ਪੂਰੇ ਤਰੀਕੇ ਨਾਲ ਫੇਲ ਹੋ ਚੁੱਕੀ ਆ। ਕਿਤੇ ਨਾ ਕਿਤੇ ਆ ਸਰਕਾਰ ਦਾ ਹੱਥ ਹੈਗਾ ਜਿਹੜਾ ਹੋ ਰਿਹਾ ਕੰਮ। ਤੇ ਅਸੀਂ ਜਿਹੜਾ ਫੜਿਆ ਗਿਆ ਦੋਸ਼ੀ, ਤੇ ਪੰਜਾਬ ਸਰਕਾਰ ਤੋਂ ਮੰਗ ਕਰਦੇ ਆ ਜਿਹੜੀ ਐਨਐਸਆਈ ਧਾਰਾ ਇੱਥੇ ਲਾਈ ਜਾਵੇ ਕਿ ਅੱਗੇ ਵੀ ਆ ਜਿਹੜਾ ਇੱਦਾਂ ਦਾ ਕੋਈ ਕੰਮ ਨਾ ਹੋ ਸਕੇ। ਅੱਜ ਅਸੀਂ ਭਗਵੰਤ ਮਾਨ ਦਾ ਮੁੱਖ ਮੰਤਰੀ ਦਾ ਪੁਤਲਾ ਵੀ ਸਾੜ ਰਿਹਾ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਦੇ ਵੱਲੋਂ। ਲੋਕਾਂ ਨੂੰ ਆਹੀ ਅਪੀਲ ਕਰਨਾ ਚਾਹੁੰਦਾ ਵਾਂ ਕਿ ਸਾਡਾ ਆਪਣੇ ਨਾਲ ਸਾਡੇ ਨਾਲ ਸਹਿਯੋਗ ਕਰੋ ਜਿਹੜਾ ਅਸੀਂ ਬੰਦ ਦਾ ਕੀਤਾ। ਬਸ ਆਹੀ ਮੈਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਵਾਂ। ਇਹ ਪੰਜ ਵਜੇ ਤੱਕ ਬੰਦ ਆ ਤੇ ਹੁਣ ਅਸੀਂ ਭਾਰਤ ਨਗਰ ਚ ਭਗਵਾਨ ਵਾਲਮੀਕੀ ਚੌਕ ਕੋਲ ਖੜੇ ਆ ਤੇ ਭਗਵੰਤ ਮਾਨ ਦਾ ਪੁਤਲਾ ਸਾੜਾਂਗੇ। ਜਿਹੜੀ ਨਿਕੰਮੀ ਸਰਕਾਰ 'ਚ ਸਾਡੇ ਸਮਾਜ ਨਾਲ ਅਤਿਆਚਾਰ ਹੋ ਰਿਹਾ ਦਿਨ ਤੇ ਦਿਨ।